ਕਿੰਨਾ ਚਿਰ ਪਹਿਲਾਂ ਤੁਸੀਂ ਆਪਣੀ ਬੇਟੀ ਦਾ ਵਿਆਹ ਕੀਤਾ ਸੀ?
5 ਕੁ ਮਹੀਨੇ ਹੋ ਗਏ।
5 ਕੁ ਮਹੀਨੇ। 5 ਮਹੀਨੇ ਵਿਆਹ ਕੀਤੇ ਸੀ, ਹੱਥਾਂ ਦੇ ਵਿੱਚ ਚੂੜਾ ਸੀ ਤੇ ਅੱਜ ਜਿਸ ਘਰ ਦੇ ਵਿੱਚੋਂ ਉਸ ਧੀ ਨੂੰ ਬੜੇ ਚਾਵਾਂ ਦੇ ਨਾਲ ਤੋਰਿਆ ਸੀ, ਅੱਜ ਉਸ ਘਰ ਦੇ ਵਿੱਚ ਜਿਹੜੇ ਕੀਰਨੇ ਪੈ ਰਹੇ ਨੇ।
ਸਾਡੇ ਕੋਲ ਰਹਿ ਕੇ ਗਈ ਸੀ ਕੰਤਲਾਂ ਤੱਕ, ਕਾਂਡੇ ਸਭ ਕੁਝ ਪਾਇਆ ਸੀ ਉਹਨਾਂ ਨੇ, ਸਾਰਾ ਕੁਝ ਲਾਹ ਲਿਆ ਜਾਂਦਿਆਂ ਨੂੰ। ਉੱਤੇ ਕੇਸ ਦਿੱਤਾ, ਜਿੱਦਾਂ ਸਿਰਹਾਣਾ ਵੀ ਸਿਰ ਦੇ ਥੱਲੇ ਦਿੱਤਾ, ਜਿੱਦਾਂ ਉਹ ਸੁੱਤੀ ਹੁੰਦੀ। ਸਰ, ਫਾਹ ਲੈ ਵਾਲੇ ਬੱਚੇ ਦਾ ਤੇ ਗਲ ਵੀ ਪਤਾ ਲੱਗ ਜਾਂਦਾ ਸਰ, ਉੱਥੇ ਇੱਥੇ ਨਿਸ਼ਾਨ ਸੀਗੇ।
ਮਾਂ-ਪਿਓ ਦੀਆਂ ਲਾਡਲੀਆਂ ਧੀਆਂ ਨੂੰ ਜਦੋਂ ਸਹੁਰੇ ਘਰ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ, ਤਾਂ ਉੱਥੇ ਇਹੋ ਜਿਹੇ ਸਹੁਰੇ ਪਰਿਵਾਰ ਦੇ ਨਾਲ ਵਾਹ ਪੈਂਦਾ ਹੈ ਕਿ ਉਹ ਕਈ ਗੱਲਾਂ ਤਾਂ ਸ਼ਰਮ ਦੇ ਮਾਰੇ ਆਪਣੇ ਪਿਓ ਨੂੰ ਦੱਸ ਵੀ ਨਹੀਂ ਸਕਦੀਆਂ। ਚਾਚਾ ਸਹੁਰਾ, ਜੋ ਕਿ ਪਿਓ ਦੇ ਸਮਾਨ ਹੁੰਦਾ ਹੈ, ਉਸ ਦੇ ਵੱਲੋਂ ਹੀ ਨਵੀਂ ਲਿਆਂਦੀ ਹੋਈ ਇਸ ਲਾੜੀ ਦੇ ਨਾਲ ਗਲਤ ਹਰਕਤਾਂ ਕਰਨ ਦੇ ਜਿਹੜੇ ਦੋਸ਼ ਲੱਗੇ ਨੇ, ਉਹ ਸੁਣ ਕੇ ਕੋਈ ਵੀ ਹੈਰਾਨ ਹੋ ਜਾਵੇ। ਮਾਂ ਦਾ ਇਸ ਸਮੇਂ ਇਹੀ ਕਹਿਣਾ ਹੈ ਕਿ ਧੀਆਂ ਨੂੰ ਜੰਮਣ ਤੋਂ ਡਰ ਨਹੀਂ ਲੱਗਦਾ, ਪਰ ਜਦੋਂ ਇਹੋ ਜਿਹੇ ਘਰਾਂ ਦੇ ਵਿੱਚ ਵਿਆਹ ਹੋ ਜਾਂਦਾ ਹੈ, ਫਿਰ ਡਰ ਲੱਗਦਾ ਹੈ ਕਿ ਧੀਆਂ ਨੂੰ ਆਖਿਰਕਾਰ ਇਸ ਦੁਨੀਆ ਦੇ ਵਿੱਚ ਲਿਆਂਦਾ ਹੀ ਕਿਉਂ ਗਿਆ। ਇੱਕ ਕੁੜੀ ਜਿਹਦੇ ਵਿਆਹ ਨੂੰ ਮਹਿਜ਼ 5 ਕੁ ਮਹੀਨੇ ਦਾ ਸਮਾਂ ਹੋਇਆ ਸੀ, ਉਸ ਕੁੜੀ ਨੂੰ ਫੋਨ ਤੱਕ ਨਹੀਂ ਦਿੱਤਾ ਜਾਂਦਾ ਸੀ। ਜੇਕਰ ਦਿੰਦੇ ਵੀ ਸੀ ਤਾਂ ਸਹੁਰੇ ਪਰਿਵਾਰ ਵਾਲੇ ਰਿਕਾਰਡਿੰਗ ਔਨ ਕਰਦੇ ਸੀ ਤਾਂ ਕਿ ਗੱਲਾਂ ਸੁਣ ਸਕਣ ਕਿ ਆਖਿਰਕਾਰ ਉਹ ਕਰਦੀ ਕੀ ਹੈ। ਮਨ ਦੇ ਵਿੱਚ ਕੋਈ ਖੋਟ ਸੀ ਜਾਂ ਫਿਰ ਉਹਨਾਂ ਨੂੰ ਕੋਈ ਡਰ ਪਿਆ ਹੋਇਆ ਸੀ ਕਿਤੇ ਸਾਡੇ ਘਰ ਦੀ ਗੱਲ ਉਹ ਉੱਧਰ ਨਾ ਦੱਸ ਦੇਵੇ। ਇਸ ਮੌਕੇ ਤੇ ਮਾਂ ਦਾ ਕਹਿਣਾ ਸੀ ਕਿ ਮੇਰੀ ਸੋਹਣੀ ਅਤੇ ਪਿਆਰੀ ਧੀ ਨੂੰ ਮਾਰ ਦਿੱਤਾ ਗਿਆ। ਜਦੋਂ ਮੈਂ ਜਾ ਕੇ ਉਸ ਨੂੰ ਦੇਖਿਆ ਤਾਂ ਜਿਹੋ ਜਿਹੀਆਂ ਗੱਲਾਂ ਸਹੁਰੇ ਪਰਿਵਾਰ ਵਾਲੇ ਦੱਸ ਰਹੇ ਨੇ, ਉਹ ਸਾਰੀਆਂ ਝੂਠ ਸਾਬਿਤ ਹੋ ਰਹੀਆਂ ਨੇ। ਉੱਥੇ ਨਨਾਣਾਂ ਧੀਆਂ ਸਾਰੀਆਂ ਸੋਫੇ ਤੇ ਬੈਠੀਆਂ ਹੱਸ ਰਹੀਆਂ ਸੀ ਅਤੇ ਮੇਰੀ ਧੀ ਮੰਜੇ ਤੇ ਮਰੀ ਪਈ ਸੀ।
ਲੜਕੀ ਦੇ ਜਿਹੜੇ ਮਾਤਾ ਜੀ ਨੇ, ਉਹ ਸਾਡੇ ਨਾਲ ਮੌਜੂਦ ਨੇ। ਭੈਣ ਜੀ, ਕਿੰਨਾ ਚਿਰ ਪਹਿਲਾਂ ਤੁਸੀਂ ਆਪਣੀ ਬੇਟੀ ਦਾ ਵਿਆਹ ਕੀਤਾ ਸੀ?
5 ਕੁ ਮਹੀਨੇ ਹੋ ਗਏ।
5 ਕੁ ਮਹੀਨੇ। ਦੇਖ ਸਕਦੇ ਹੋ ਕਿ ਲੜਕੀ ਦੀ ਮਾਤਾ ਦਾ ਕੀ ਹਾਲ ਹੈ। 5 ਮਹੀਨੇ ਵਿਆਹ ਕੀਤੇ ਸੀ, ਹੱਥਾਂ ਦੇ ਵਿੱਚ ਚੂੜਾ ਸੀ ਤੇ ਅੱਜ ਜਿਸ ਘਰ ਦੇ ਵਿੱਚੋਂ ਉਸ ਧੀ ਨੂੰ ਬੜੇ ਚਾਵਾਂ ਦੇ ਨਾਲ ਤੋਰਿਆ ਸੀ, ਅੱਜ ਉਸ ਘਰ ਦੇ ਵਿੱਚ ਜਿਹੜੇ ਕੀਰਨੇ ਪੈ ਰਹੇ ਨੇ।
ਕਦੇ ਕਹਿੰਦੇ ਸੀ ਕਿ ਦਰਵਾਜ਼ਾ ਬੰਦ ਸੀ, ਕਦੇ ਕਹਿੰਦੇ ਸੀ ਅਸੀਂ ਪਰਦੇ ਵਿੱਚੋਂ ਦੇਖਿਆ, ਪਰ ਨਾ ਤਾਂ ਉਹਨਾਂ ਨੇ ਕੋਈ ਵੀਡੀਓ ਬਣਾਈ ਅਤੇ ਨਾ ਹੀ ਇਹਨਾਂ ਕਈਆਂ ਗੱਲਾਂ ਦਾ ਕੋਈ ਸਬੂਤ ਹੀ ਮਾਂ ਦੇ ਕੋਲ ਦਿੱਤਾ। ਆਖਿਰਕਾਰ ਇਸ ਧੀ ਦੀ ਜਾਨ ਗਈ ਕਿਵੇਂ ਅਤੇ ਕੌਣ ਹੈ ਉਹ ਧੀ ਦੀ ਜਾਨ ਲੈਣ ਵਾਲਾ? ਮਹਿਜ਼ 5 ਮਹੀਨੇ ਦੇ ਵਿੱਚ ਆਖਿਰਕਾਰ ਕਿਉਂ ਸਹੁਰੇ ਘਰ ਦੇ ਵਿੱਚ ਬੈਠੀ ਇਸ ਕੁੜੀ ਦੀ ਜਾਨ ਗਈ ਹੈ, ਇਹ ਤਾਂ ਫਿਲਹਾਲ ਜਾਂਚ ਪੜਤਾਲ ਤੋਂ ਬਾਅਦ ਹੀ ਪਤਾ ਚੱਲਣਾ ਹੈ। ਪਰ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਵਿਆਹ ਦੇ ਕਾਰਨ ਹੀ ਕੁੜੀ ਦੀ ਜਾਨ ਗਈ ਹੈ, ਕਿਉਂਕਿ ਚੰਗੀ ਭਲੀ ਕੁੜੀ ਜੋ ਕਿ ਆਪਣੇ ਪੇਕੇ ਘਰ ਦੇ ਵਿੱਚ ਵਸਦੀ ਸੀ, ਸਹੁਰੇ ਘਰ ਦੇ ਵਿੱਚ ਜਾਂਦੇ ਹੀ ਆਖਿਰਕਾਰ ਉਹੋ ਜਿਹਾ ਕੀ ਹੋ ਗਿਆ ਕਿ ਉਹ ਇਸ ਦੁਨੀਆ ਤੋਂ ਇੰਨੀ ਜ਼ਿਆਦਾ ਨਫ਼ਰਤ ਕਰਨ ਲੱਗ ਪਈ ਕਿ ਇਸ ਦੁਨੀਆ ਦੇ ਵਿੱਚ ਹੀ ਨਹੀਂ ਰਹੀ। ਇਹੋ ਜਿਹੇ ਮੌਕੇ ਤੇ ਘਰ ਵਾਲਾ ਤੱਕ ਨਹੀਂ ਰੋਇਆ। ਮਾਂ ਦਾ ਕਹਿਣਾ ਸੀ ਅਤੇ ਬੀਤੇ ਕੁਝ ਦਿਨ ਪਹਿਲਾਂ ਹੀ ਉਸਨੇ ਆਪਣੀ ਮਾਸੀ ਦੀ ਕੁੜੀ ਨੂੰ ਚੋਰੀ-ਚੋਰੀ ਫੋਨ ਕਰਕੇ ਦੱਸਿਆ ਸੀ ਕਿ ਚਾਚਾ ਮੈਨੂੰ ਮਜਬੂਰ ਕਰਦਾ ਹੈ ਕਿ ਮੇਰੇ ਨਾਲ ਰਿਲੇਸ਼ਨ ਬਣਾ। ਇਹ ਚਾਚੇ ਸਹੁਰੇ ਦੀ ਗੱਲ ਹੋ ਰਹੀ ਹੈ, ਕਿਉਂਕਿ ਇਸ ਕੁੜੀ ਦਾ ਅਸਲ ਸਹੁਰਾ ਇਸ ਦੁਨੀਆ ਦੇ ਵਿੱਚ ਨਹੀਂ। ਕਿਹਾ ਇਹ ਵੀ ਜਾ ਰਿਹਾ ਹੈ ਕਿ ਉਸ ਸਹੁਰੇ ਨੇ ਵੀ ਆਪਣੀ ਜ਼ਿੰਦਗੀ ਨੂੰ ਮਜਬੂਰ ਹੋ ਕੇ ਕਿਸੇ ਤੋਂ ਖਤਮ ਕੀਤਾ ਸੀ ਅਤੇ ਹੁਣ ਚਾਚੇ ਸਹੁਰੇ ਦੇ ਉੱਪਰ ਇਹ ਇਲਜ਼ਾਮ ਲੱਗ ਰਹੇ ਨੇ ਕਿ ਉਹ ਮਲੂਕ ਜਿਹੀ ਜਵਾਨ ਅਤੇ ਘੱਟ ਉਮਰ ਦੀ ਕੁੜੀ ਨੂੰ ਆਪਣੇ ਨਾਲ ਰਿਲੇਸ਼ਨ ਬਣਾਉਣ ਦੇ ਲਈ ਤੰਗ ਪਰੇਸ਼ਾਨ ਕਰਦਾ ਸੀ। ਫਿਰ ਕਹਿੰਦਾ ਸੀ ਕਿ ਤੇਰਾ ਘਰ ਵਾਲਾ ਕਿਸੇ ਕੰਮ ਦਾ ਨਹੀਂ ਹੈ, ਕੋਈ ਗੋਲੀ ਖਾਂਦਾ ਹੈ ਤੇ ਤੂੰ ਮੇਰੇ ਨਾਲ ਰਿਲੇਸ਼ਨ ਦੇ ਵਿੱਚ ਆ। ਪਾਠ ਕਰਦੀ ਨੂੰ ਵੀ ਦਬਕੇ ਮਾਰ ਕੇ ਬਾਹਰ ਬੁਲਾ ਲੈਂਦਾ ਸੀ। ਕਦੇ ਵੀ ਉਸ ਨੂੰ ਅੰਦਰ ਜਾਂ ਫਿਰ ਦੂਸਰੇ ਕਮਰੇ ਦੇ ਵਿੱਚ ਇਸ ਤਰ੍ਹਾਂ ਨਹੀਂ ਜਾਣ ਦਿੰਦਾ ਸੀ। ਆਪ ਹਮੇਸ਼ਾ ਹੀ ਮਗਰ ਜਾਂਦਾ ਸੀ। ਸੁੱਤੀ ਪਈ ਨੂੰ ਉਠਾ ਕੇ ਵੀ ਕੰਮ ਕਰਨ ਦੇ ਲਈ ਕਹਿ ਦਿੱਤਾ ਜਾਂਦਾ ਸੀ। ਤੇ ਇੱਧਰ ਪੇਕੇ ਪਰਿਵਾਰ ਨੂੰ ਵੀ ਇੱਕ ਚੇਤਾਵਨੀ ਸਹੁਰੇ ਪਰਿਵਾਰ ਦੇ ਵੱਲੋਂ ਤੇ ਚਾਚੇ ਸਹੁਰੇ ਦੇ ਵੱਲੋਂ ਦਿੱਤੀ ਹੋਈ ਸੀ ਕਿ 9 ਵਜੇ ਤੋਂ ਪਹਿਲਾਂ ਤੁਸੀਂ ਆਪਣੀ ਧੀ ਨੂੰ ਫੋਨ ਨਹੀਂ ਕਰ ਸਕਦੇ, ਅਸੀਂ ਆਪ ਤੁਹਾਡੀ ਫੋਨ ਦੇ ਉੱਪਰ ਗੱਲ ਕਰਾਵਾਂਗੇ ਅਤੇ ਕੱਲੀ-ਕੱਲੀ ਗੱਲ ਉਹ ਬੈਠ ਕੇ ਸੁਣਦੇ ਹੁੰਦੇ ਸੀ। ਇਸ ਚਾਚੇ ਸਹੁਰੇ ਦਾ ਆਖਿਰਕਾਰ ਇਹੋ ਜਿਹਾ ਅਹਿਮ ਰੋਲ ਕਿਵੇਂ ਹੈ? ਕਿਉਂਕਿ ਕੁੜੀ ਵਾਲਿਆਂ ਦਾ ਕਹਿਣਾ ਹੈ ਕਿ ਦਾਜ ਦਾ ਸਾਰਾ ਸਮਾਨ ਵੀ ਚਾਚੇ ਸਹੁਰੇ ਨੇ ਆਪ ਦੁਕਾਨਾਂ ਤੇ ਜਾ ਜਾ ਕੇ ਸਾਡੇ ਨਾਲ ਪਸੰਦ ਕੀਤਾ ਅਤੇ ਜਿਹੜੀ ਚੀਜ਼ ਅਸੀਂ ਨਹੀਂ ਦੇਣਾ ਚਾਹੁੰਦੇ ਸੀ, ਉਸ ਚੀਜ਼ ਨੂੰ ਪਸੰਦ ਕਰਕੇ ਚਾਚਾ ਆਖਦਾ ਸੀ ਕਿ ਅਸੀਂ ਤਾਂ ਇਹੋ ਦਾਜ ਦੇ ਵਿੱਚ ਲੈਣੀ ਹੈ। ਰੋਂਦੀ ਕੁਰਲਾਂਦੀ ਹੋਈ ਮਾਂ ਇਸ ਸਮੇਂ ਬੇਬਸ ਹੈ ਅਤੇ ਇਹੀ ਆਖ ਰਹੀ ਹੈ ਕਿ ਮੈਨੂੰ ਮੇਰੀ ਧੀ ਚਾਹੀਦੀ ਹੈ।
ਸਰ, ਤੁਹਾਨੂੰ ਇਹੀ ਕਹਿ ਰਹੇ ਆ ਕਿ ਫਾਹ ਨਹੀਂ ਉਹਨੇ ਲਿਆ, ਉਹਨਾਂ ਨੇ ਆਪ ਮਾਰੀ ਆ, ਆਪ ਮਾਰਤੀ ਉਹਨਾਂ ਨੇ, ਚਾਚੇ ਸਹੁਰੇ ਨੇ ਮਾਰੀ ਆ। ਸਰ, ਉਹਦੀ ਇੱਜ਼ਤ ਨੂੰ ਹੱਥ ਪਾਉਂਦਾ ਸੀ ਤੇ ਸਰ, ਉਹ ਕੁੜੀ ਕਹਿੰਦੀ ਵੀ ਸੀ, ਮੈਨੂੰ ਦੱਸਦੀ ਸੀ ਫੋਨ ਕਰਕੇ ਵੀ ਮੇਰੇ ਨਾਲ ਚਾਚਾ ਆਂਦਾ ਮੇਰੇ ਨਾਲ ਰਿਲੇਸ਼ਨ ਬਣਾ, ਰਿਲੇਸ਼ਨ ਬਣਾ। ਸਰ, ਮੈਨੂੰ ਫੋਨ ਕਰਕੇ ਦੱਸਦੀ ਸੀ ਵਿਚਾਰੀ। ਸਰ, ਮੈਂ ਇਹੋ ਕਿਹਾ ਵੀ ਤੂੰ ਸਾਈਡ ਤੇ ਹੋ ਜਾ ਕਰ, ਬਚ ਜਾ, ਬਚ ਜਾ ਸਰ, ਪਰ ਨਹੀਂ ਸਰ, ਹੁਣ ਐਂਡ ਤੇ ਆ ਕੇ ਉਹਨਾਂ ਨੇ ਫੜ ਹੀ ਲਈ ਕੁੜੀ ਸਾਡੀ ਨਾਲ, ਪਤਾ ਨਹੀਂ ਕੀ ਕੁਛ ਕੀਤਾ ਤੇ ਫਾਹ ਦੇ ਕੇ ਮਾਰਤੀ ਆਪ। ਤੇ ਸਰ, ਨਾ ਸਾਡੀ ਕੁੜੀ ਦਾ ਲਾਉਂਦੇ। ਸਰ, ਅਸੀਂ ਵੇਖੀ ਜਾ ਕੇ ਲਾਸ਼ ਵੇਖੀ ਆ ਸਰ, ਕੋਈ ਉਹਦੀ ਧੌਣ ਨਹੀਂ ਲਮਕੀ, ਕੋਈ ਜ਼ਬਾਨ ਬਾਹਰ ਨਹੀਂ ਆਈ, ਕੋਈ ਕੁਛ ਨਹੀਂ ਸਰ ਇਦਾਂ ਦਾ ਹੋਇਆ। ਕੁੜੀ ਐ ਪਈ ਆ ਨਾਰਮਲ ਜਿੱਦਾਂ, ਤੇ ਸਰ ਚੁੰਨੀ ਦੇ ਨਾਲ ਆਪ ਐ ਕੀਤਾ, ਕੋਈ ਫਾਹ ਦਿੱਤਾ ਉਹਨੂੰ ਕੁੜੀ ਨੂੰ ਆਪ।
ਜਦੋਂ ਕੁੜੀਆਂ ਵੱਲੋਂ ਤੁਹਾਨੂੰ ਦੱਸਿਆ ਗਿਆ ਕਿ ਚਾਚਾ ਸਹੁਰਾ ਸਬੰਧ ਬਣਵਾਉਣ ਵਾਸਤੇ ਕਹਿ ਰਿਹਾ, ਤੇ ਤੁਸੀਂ ਜਾ ਕੇ ਚਾਚੇ ਸਹੁਰੇ ਨੂੰ ਪੁੱਛਿਆ ਨਹੀਂ ਇਸ ਬਾਰੇ?
ਹਾਂਜੀ। ਸਰ, ਜਿਹਦੇ ਸਰ, ਇਹ ਤੇ 3 ਦਿਨ ਪਹਿਲਾਂ ਹੀ ਦੱਸਿਆ ਆ ਸਰ, 3 ਦਿਨ ਪਹਿਲਾਂ ਹੀ ਦੱਸਿਆ, ਤਾਂ ਕਰਕੇ ਸਰ ਅਜੇ ਕੋਈ ਕਾਰਵਾਈ ਨਹੀਂ ਕੀਤੀ।
ਤੁਸੀਂ ਇਹ ਗਲਤ ਕਰ ਰਹੇ ਹੋ।
ਆਪਣੇ ਭੈਣ ਭਰਾਵਾਂ ਨਾਲ ਗੱਲ ਕਰਨੀ। ਹਾਂਜੀ ਸਰ। ਸਰ, ਅਸੀਂ ਇਹੋ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਕਿੰਨਾ ਕਿੰਨਾ ਚਿਰ ਪਹਿਲਾਂ ਉਸ ਭੈਣ ਦਾ ਵਿਆਹ ਹੋਇਆ ਸੀ?
ਸਰ, 5 ਮਹੀਨੇ ਪਹਿਲਾਂ ਹੋਇਆ ਵਿਆਹ। ਹਾਂਜੀ, 4 ਅਪ੍ਰੈਲ ਨੂੰ ਹੋਇਆ ਸੀ।
4 ਅਪ੍ਰੈਲ ਨੂੰ ਵਿਆਹ ਹੋਇਆ ਸੀ ਤੇ 2 ਨੂੰ ਦਾ ਜਿਹੜੀ ਆ ਡੈਥ ਹੋ ਗਈ ਆ।
ਹਾਂਜੀ, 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 2 ਤਰੀਕ ਨੂੰ, ਹਾਂਜੀ, ਡੈਥ ਹੋ ਗਈ ਉਹਨਾਂ ਦੀ। ਹਾਂਜੀ ਸਰ।
ਕਿਹੜੇ ਹਾਲਾਤਾਂ ਦੇ ਵਿੱਚ ਜਦੋਂ ਤੁਸੀਂ ਪਾਇਆ ਗਿਆ, ਜਦੋਂ ਤੁਸੀਂ ਉੱਥੇ ਪਹੁੰਚੇ ਹੋ ਤੇ?
ਸਰ, ਕੁੜੀ ਐ ਸਵਾਈ ਲੰਮੇ ਪਈ ਸਰ, ਉਹਦੇ ਤੇ ਕੋਈ ਮਤਲਬ ਕਹਿ ਲਓ ਕਿ ਜਿੱਦਾਂ ਕਹਿੰਦੇ ਕਿ ਆਪ ਲਮਕੀ ਸਰ, ਕੋਈ ਪੱਖੇ ਤੇ ਕੋਈ ਜਾਲਾ ਨਹੀਂ ਲੱਥਾ, ਕੋਈ ਸਰ ਫਰ ਨਹੀਂ ਵਿੰਗਾ ਹੋਇਆ ਸਰ, ਕੁਛ ਏਦਾਂ ਦਾ ਨਹੀਂ ਹੈ ਸਰ। ਕੁੜੀ ਸਾਡੀ ਉਹਨਾਂ ਨੇ ਹੀ ਮਾਰੀ ਹੈ ਸਰ, ਅਸੀਂ ਤੇ ਇਹੋ ਹੀ ਵੇਖਿਆ ਜੇ ਜਾ ਕੇ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਮੰਗ ਇਹੀ ਸਰਕਾਰ ਤੋਂ ਕਰਦੇ ਹਾਂ, ਸਾਡੀ ਧੀ ਨੂੰ ਇਨਸਾਫ ਦਿੱਤਾ ਜਾਵੇ ਤੇ ਪੁਲਿਸ ਮੁਲਾਜ਼ਮਾਂ ਨੂੰ ਵੀ ਥੋੜਾ ਜਿਹਾ ਕਿਹਾ ਜਾਵੇ ਕਿ ਸਾਡਾ ਸਾਥ ਦੇਣ ਸਰ। ਨਿਰਾ ਪੈਸਾ ਹੀ ਤੇ ਕੰਮ ਨਹੀਂ ਆਉਂਦਾ ਕਿਸੇ ਦੀ ਧੀ ਸਰ, ਧੀਆਂ ਜੰਮਣੋਂ ਤਾਂ ਹੀ ਹਟ ਗਏ ਆ ਲੋਕ।
5 ਮਹੀਨੇ ਪਹਿਲਾਂ ਵਿਆਹੀ ਹੋਈ ਕੁੜੀ ਦੀ ਜਾਨ ਗਈ ਹੈ, ਜਿਸ ਤੋਂ ਬਾਅਦ ਸਹੁਰੇ ਪਰਿਵਾਰ ਦੇ ਉੱਪਰ ਬਣਦੀ ਕਾਰਵਾਈ ਕਰਨ ਦੇ ਲਈ ਪਰਿਵਾਰਕ ਮੈਂਬਰ ਆਖ ਰਹੇ ਨੇ। ਚਾਚਾ ਸਹੁਰਾ ਜੋ ਕਿ ਨਵੀਂ ਵਿਆਹੀ ਕੁੜੀ ਦੀ ਇੱਜ਼ਤ ਨੂੰ ਹੱਥ ਪਾਉਂਦਾ ਸੀ, ਕਹਿੰਦਾ ਸੀ ਕਿ ਮੇਰੇ ਨਾਲ ਰਿਲੇਸ਼ਨ ਬਣਾ। ਇਹ ਦੋਸ਼ ਬਾਰ-ਬਾਰ ਕੁੜੀ ਦੇ ਪੇਕੇ ਪਰਿਵਾਰ ਦੇ ਵੱਲੋਂ ਲਗਾਏ ਜਾ ਰਹੇ ਨੇ। ਉਹਨਾਂ ਦਾ ਕਹਿਣਾ ਸੀ ਕਿ ਪਤਾ ਨਹੀਂ ਕੀ ਕੁਝ ਕਰਕੇ ਸਾਡੀ ਧੀ ਨੂੰ ਮਾਰ ਦਿੱਤਾ, ਕਿਉਂਕਿ 3 ਦਿਨ ਪਹਿਲਾਂ ਹੀ ਉਸਨੇ ਸਾਨੂੰ ਇਹ ਸਾਰੀ ਘਟਨਾ ਬਾਰੇ ਦੱਸਿਆ ਸੀ, ਜਿਹੜੀਆਂ ਵੀ ਹਰਕਤਾਂ ਉਸ ਦਾ ਚਾਚਾ ਸਹੁਰਾ ਕਰਦਾ ਹੁੰਦਾ ਸੀ। ਚੂੜੇ ਵਾਲੀ ਉੱਥੇ ਇਹ ਕੁਝ ਹੁੰਦਾ ਰਿਹਾ ਤੇ 4 ਅਪ੍ਰੈਲ ਨੂੰ ਜਿਸ ਕੁੜੀ ਦਾ ਵਿਆਹ ਹੋਇਆ ਸੀ, 2 ਅਗਸਤ ਨੂੰ ਉਸ ਕੁੜੀ ਦੀ ਜਾਨ ਚਲੀ ਗਈ। ਘਰ ਵਾਲੇ ਦੇ ਮੂੰਹ ਤੱਕ ਸ਼ਿਕਨ ਨਹੀਂ ਦੇਖੀ ਗਈ ਅਤੇ ਉਸ ਦੇ ਗਹਿਣੇ ਤੱਕ ਲਾਹ ਲਏ ਗਏ ਸੀ। ਸਰੀਰ ਦੇ ਉੱਪਰ ਨਿਸ਼ਾਨ ਪਏ ਹੋਏ ਸੀ, ਨੀਲੇ ਨਿਸ਼ਾਨ, ਲਾਸ਼ਾਂ ਪਈਆਂ ਹੋਈਆਂ ਸੀ, ਭਾਵੇਂ ਉਹ ਲੱਤਾਂ ਹੋਣ ਜਾਂ ਫਿਰ ਬਾਹਾਂ। ਪੈਟਰੋਲ ਪੰਪ ਤੇ ਲੱਗਿਆ ਹੋਇਆ ਘਰ ਵਾਲਾ ਆਖਿਰਕਾਰ ਕਿਉਂ ਆਪਣੀ ਪਤਨੀ ਨੂੰ ਖੁਸ਼ ਨਹੀਂ ਰੱਖ ਪਾਇਆ, ਕਿਉਂ ਉਸ ਦੀ ਜ਼ਿੰਦਗੀ ਨਹੀਂ ਬਚਾ ਪਾਇਆ? ਆਖਿਰਕਾਰ ਇਸ ਘਰ ਦੇ ਵਿੱਚ ਕੀ ਕੁਝ ਹੁੰਦਾ ਸੀ, ਉਸ ਤੋਂ ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਲੈਣੇ ਬਣਦੇ ਨੇ। 2.5 ਮਹੀਨੇ ਪਹਿਲਾਂ ਹੀ ਕੁੜੀ ਦੇ ਘਰ ਦੇ ਵਿੱਚ ਉਸ ਦੇ ਚਾਚੇ ਦੀ ਜਾਨ ਗਈ ਸੀ ਤੇ ਇੱਧਰ ਮੁੰਡੇ ਵਾਲਿਆਂ ਨੇ ਕਾਹਲੀ ਕਾਹਲੀ ਦੇ ਵਿੱਚ ਇਹ ਰਿਸ਼ਤਾ ਲਿਆ।
ਨਹੀਂ ਸਰ, ਉਹਨਾਂ ਨੇ ਆਪ ਮਾਰੀ ਆ, ਉਹਨੇ ਨਹੀਂ ਫਾਹਾ ਲਿਆ ਸਰ। ਏਦਾਂ ਦੀ ਸਾਡੀ ਧੀ ਨਹੀਂ ਹੈਗੀ, ਉਹਨਾਂ ਨੇ ਆਪ ਮਾਰਿਆ ਸਰ। ਜਾਂਦਿਆਂ ਨੂੰ ਸਾਡੇ ਗਹਿਣਾ ਵੀ ਲਾਹ ਲਿਆ ਸਾਰਾ। ਸਾਡੇ ਕੋਲ ਰਹਿ ਕੇ ਗਈ ਸੀ ਕਮਤਲਾਂ ਤੱਕ, ਕਾਂਡੇ ਸਭ ਕੁਝ ਪਾਇਆ ਸੀ ਉਹਨਾਂ ਨੇ, ਸਾਰਾ ਕੁਝ ਲਾਹ ਲਿਆ ਜਾਂਦਿਆਂ ਨੂੰ। ਉੱਤੇ ਕੇਸ ਦਿੱਤਾ, ਜਿੱਦਾਂ ਸਰਾਣਾ ਵੀ ਸਿਰ ਦੇ ਥੱਲੇ ਦਿੱਤਾ, ਜਿੱਦਾਂ ਉਹ ਸੁੱਤੀ ਹੁੰਦੀ। ਸਰ, ਫਾਹਾ ਲੈ ਵਾਲੇ ਬੱਚੇ ਦਾ ਤੇ ਗਲ ਵੀ ਪਤਾ ਲੱਗ ਜਾਂਦਾ ਸਰ, ਉੱਥੇ ਇੱਥੇ ਨਿਸ਼ਾਨ ਸੀਗੇ।
ਕੋਈ ਕੁੱਟਮਾਰ ਦੇ ਨਿਸ਼ਾਨ ਵੀ ਆਏ ਸਾਹਮਣੇ?
ਤੇ ਬਾਹਾਂ ਤੇ ਸਰ ਲਾਸ਼ਾਂ ਪਈਆਂ ਸੀ ਹੱਥਾਂ ਦੀਆਂ, ਲੱਕ 'ਚ ਵੀ ਹੈਗੀਆਂ ਸੀ। ਤੇ ਸਰ ਉਹਨਾਂ ਨੇ ਆਪ ਮਾਰੀ।
ਉਹਦੇ ਹਸਬੈਂਡ ਜਿਹੜੇ ਕੀ ਕੰਮ ਕਰਦੇ ਸੀ?
ਸਰ, ਉਹ ਪੈਟਰੋਲ ਪੰਪ ਤੇ ਲੱਗਾ ਸੀ। ਹਾਂਜੀ।
ਬੜੇ ਰੀਤੀ ਰਿਵਾਜਾਂ ਦੇ ਨਾਲ, ਚਾਵਾਂ ਦੇ ਨਾਲ ਤੁਸੀਂ ਇਸ ਘਰ ਦੇ ਵਿੱਚ ਉਸ ਭੈਣ ਨੂੰ ਤੋਰਿਆ ਸੀ। ਦਹੇਜ ਦੀ ਵੀ ਕੋਈ ਮੰਗ ਕਰ ਰਹੇ ਸੀ ਕੋਈ?
ਸਰ, ਸਾਰਾ ਕੁਝ ਦਿੱਤਾ ਸੀ, ਏਸੀ ਤੱਕ ਉਹਨੇ ਆਖਿਆ ਸੀ ਵੀ ਮੈਂ ਖੜਨਾ, ਹਰੇਕ ਚੀਜ਼ ਅਸੀਂ ਔਖਿਆ ਹੋ ਕੇ ਦਿੱਤੀ।
ਅਜੇ ਤੇ 2.5 ਮਹੀਨੇ ਹੋਏ ਸੀ ਉਹਦੇ ਚਾਚੇ ਨੂੰ ਮਰੇ ਨੂੰ, ਤੇ ਉਹਨਾਂ ਨੇ ਸਾਨੂੰ ਵਿਆਹ ਕਹਿੰਦੇ ਨਹੀਂ ਕਰੋ ਹੀ ਕਰੋ, ਸਾਡੇ ਮੁੰਡੇ ਨੇ ਬਾਹਰੋਂ ਆਉਣਾ, ਉਹਨੂੰ ਛੁੱਟੀ ਥੋੜੀ ਮਿਲਣੀ ਹੈ, ਅਸੀਂ ਵਿਆਹ ਹੀ ਕਿਹਾ, ਅਜੇ ਤੇ ਵਰੀਨਾ ਵੀ ਨਹੀਂ ਕਰਾਇਆ। ਸਰ ਉਹਨਾਂ ਦੇ ਕਹਿਣ ਤੇ ਅਸੀਂ ਉਹਨਾਂ ਦਾ ਸੁਖਮਨੀ ਸਾਹਿਬ ਕਰਾਤਾ। ਸਰ ਅਸੀਂ ਵਿਆਹ ਵੀ ਕਰ ਦਿੱਤਾ।
ਲੜਕੀ ਦੇ ਫਾਦਰ ਸਾਹਿਬ ਕੀ ਕਰਦੇ ਨੇ?
ਸਰ ਉਹ ਵੀ ਦਿਹਾੜੀ ਕਰਦੇ ਆ ਫੈਕਟਰੀ 'ਚ, ਕੰਬਲਾਂ ਵਾਲੀ 'ਚ ਲੱਗੇ। ਚਾਚਾ ਵੀ ਫੈਕਟਰੀ 'ਚ ਹੀ ਲੱਗਾ ਸੀ, ਉਹ ਵੀ ਫੈਕਟਰੀ 'ਚ ਹੀ ਲੱਗੇ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਸਰ ਮੰਗ ਇਨਸਾਫ ਮੰਗਦੇ, ਸਾਡੀ ਧੀ ਨੂੰ ਇਨਸਾਫ ਚਾਹੀਦਾ।
ਜਿਸ ਤਰ੍ਹਾਂ ਭੈਣ ਜੀ ਤੁਸੀਂ ਕਹਿ ਰਹੇ ਹੋ ਕਿ ਅਸੀਂ ਪੱਟੀ ਸਿਵਲ ਹਸਪੀਟਲ ਦੇ ਵਿੱਚ ਪੋਸਟਮਾਰਟਮ ਨਹੀਂ ਕਰਵਾਉਣਾ ਬੇਟੀ ਦਾ, ਤਰਨਤਾਰਨ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਪੋਸਟਮਾਰਟਮ ਕਰਵਾਉਣਾ, ਇਹਦੇ ਕਾਰਨ ਕੋਈ?
ਸਰ ਉਹਨਾਂ ਨੇ ਪੈਸੇ ਦਿੱਤੇ ਉੱਥੇ ਜਦੋਂ ਖੜਨ ਲੱਗੇ ਨਾ, ਉਹਨਾਂ ਨੇ ਪੁਲਿਸ ਨੂੰ ਪੈਸੇ ਦਿੱਤੇ। ਸਰ ਸਾਨੂੰ ਪਤਾ ਉਹਨਾਂ ਦੀ ਰਿਪੋਰਟ ਸਹੀ ਨਹੀਂ।
ਕੀ ਤੁਹਾਨੂੰ ਡਾਊਟ ਆ ਕਿ ਸਾਡੀ ਰਿਪੋਰਟ ਸਹੀ ਨਹੀਂ ਉੱਥੋਂ ਮਿਲਣੀ?
ਹਾਂਜੀ, ਸਾਨੂੰ ਪਤਾ ਉੱਥੋਂ ਸਾਨੂੰ ਰਿਪੋਰਟ ਸਹੀ ਨਹੀਂ ਮਿਲਣੀ।
ਤਰਨਤਾਰਨ ਤੇ ਭਰੋਸਾ ਰਿਪੋਰਟ ਵਧੀਆ ਆਏਗੀ?
ਹਾਂਜੀ ਸਰ, ਇੱਥੋਂ ਰਿਪੋਰਟ ਵਧੀਆ ਆਊਗੀ। ਇੱਥੇ ਉਹਨਾਂ ਨੇ ਆਣ ਕੇ ਏਡੀ ਛੇਤੀ ਤੇ ਪੈਸੇ ਦੇ ਨਹੀਂ ਦੇਣੇ, ਉੱਥੋਂ ਉਹਨਾਂ ਨੇ ਪੈਸੇ ਦਿੱਤੇ।
ਹੁਣ ਤੱਕ ਕਿਸੇ ਦੀ ਗ੍ਰਿਫਤਾਰੀ ਹੋਈ ਹੈ?
ਨਹੀਂ ਸਰ, ਉਹ ਖੁੱਲੇ ਤੁਰੇ ਫਿਰਦੇ, ਕਿਸੇ ਦੀ ਗ੍ਰਿਫਤਾਰੀ ਨਹੀਂ।
ਇਹਦੇ ਵਿੱਚ ਕਤਲ ਦੇ ਵਿੱਚ ਕੌਣ ਕੌਣ ਇਨਵੋਲਵ ਨੇ?
ਕਤਲ ਦੇ ਵਿੱਚ ਉਹਦਾ ਘਰ ਵਾਲਾ ਹੈ, ਚਾਚਾ ਹੈ, ਇੱਕ ਚਾਚੀ ਹੈ ਉਹਦੀ, ਹਾਂਜੀ, ਨਨਾਣ, ਇੱਕ ਭੂਆ ਆ, ਭੂਆ ਦੀ ਕੁੜੀ ਹੈ ਜਿਹੜੀ ਉਦਣ ਸਾਨੂੰ ਇੱਕੋ ਗੱਲ ਕਰੀ ਗਈ, ਤੁਹਾਨੂੰ ਅਸੀਂ 30 ਫੋਨ ਕੀਤੇ, ਤੁਸੀਂ ਲੈ ਕੇ ਕਿਉਂ ਨਹੀਂ ਗਏ? ਤੁਹਾਨੂੰ 30 ਫੋਨ ਕੀਤੇ, ਤੁਸੀਂ ਲੈ ਕੇ ਕਿਉਂ ਨਹੀਂ ਗਏ? ਦੱਸੋ ਸਾਰੇ ਹੀ ਧੀਆਂ ਵਿਆਹੀ ਦੀਆਂ ਲੈ ਕੇ ਆਉਣ ਨੂੰ, ਤੁਸੀਂ ਵੀ ਸਿਆਣੇ ਜੇ।
ਲੈ ਕੇ ਆਉਣ ਦਾ ਕੀ ਕਾਰਨ ਸੀ?
ਕਹਿੰਦੇ ਇਹਨੂੰ ਲੈ ਜਾਓ, ਅਸੀਂ ਰੱਖਣੀ ਨਹੀਂ। ਕੁੜੀ ਨੇ ਵੀ ਸਾਨੂੰ ਕਿਹਾ, ਮੇਰੇ ਨਾਲ ਹੀ ਗੱਲ ਹੋਈ ਸਵੇਰੇ, ਚਾਚੀ ਮੈਨੂੰ ਲੈ ਜਾਓ।
ਆਖਿਰਕਾਰ ਇਹਨਾਂ ਸਾਰੀਆਂ ਗੱਲਾਂ ਦੇ ਕੀ ਮਾਇਨੇ ਨੇ, ਜਾਂਚ ਪੜਤਾਲ ਦੇ ਵਿੱਚ ਹੀ ਸਾਫ਼ ਹੋਵੇਗਾ ਕਿ ਇਸ ਮਾਸੂਮ ਜਿਹੀ ਕੁੜੀ ਦੇ ਨਾਲ ਸਹੁਰੇ ਘਰ ਦੇ ਵਿੱਚ 5 ਮਹੀਨੇ 'ਚ ਕੀ ਕੁਝ ਹੁੰਦਾ ਰਿਹਾ ਅਤੇ ਕਿਸ ਤਰ੍ਹਾਂ ਦੇ ਨਾਲ ਉਸ ਦੀ ਜਾਨ ਲੈ ਲਈ ਗਈ।
ਹਾਂਜੀ, ਕੀ ਨਾਮ ਆਪਣਾ ਜੀ?
ਦਿਲਬਾਗ ਸਿੰਘ ਜੀ।
ਤੇ ਕਿਹੜਾ ਪਿੰਡ ਜੀ?
ਸਰਹਾਲੀ ਮੰਡੀ।
ਭਾਜੀ, ਜਿਹੜੀ ਨਵਨੀਤ ਕੌਰ ਦੀ ਜਿਹੜੀ ਮੌਤ ਹੋਈ ਆ, ਉਹਦੇ ਜਿਹੜੇ ਪਰਿਵਾਰ ਵਾਲੇ ਇਹ ਆਰੋਪ ਲਗਾਇਆ ਵੀ ਸਾਡੀ ਜਿਹੜੀ ਕੁੜੀ ਨੂੰ ਕਤਲ ਕੀਤਾ ਵਾ, ਕਿਉਂ ਕੀਤਾ ਵਾ? ਕਿਉਂਕਿ ਇਹਦਾ ਚਾਚਾ ਸਹੁਰਾ ਸੀ, ਉਹ ਕਹਿੰਦਾ ਸੀ ਮੇਰੇ ਨਾਲ ਗਲਤ ਸੰਬੰਧ ਬਣਾ। ਤੁਹਾਡਾ ਚ ਕੀ ਕਹਿਣਾ?
ਸਰ, ਇਹ ਸਾਰੀਆਂ ਗੱਲਾਂ ਬੇਬੁਨਿਆਦ ਆ, ਸਾਰੀਆਂ ਗੱਲਾਂ ਬੇਬੁਨਿਆਦ ਆ। ਕੋਈ ਇਹੋ ਜਿਹੀ ਹੈਗੀ ਨਹੀਂ ਹੈ, ਗਲਤ ਐਲੀਗੇਸ਼ਨ ਲਾਉਣ ਡਿਆ। ਸਾਡਾ ਉਹ ਘਰ ਦਾ ਪਰਿਵਾਰ ਆ, ਭੂਆ ਮੇਰੀ ਸਗੀ ਦੀ ਪੋਤਰੀ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਕੋਈ ਲੜਾਈ ਝਗੜਾ ਨਹੀਂ ਆ। ਉਹਨੇ ਖੁਦ ਆਪ ਖੁਦਕੁਸ਼ੀ ਕੀਤੀ, ਆਤਮ ਹੱਤਿਆ ਕੀਤੀ ਉਹਨੇ। ਕਿਸੇ ਨੇ ਫਾਹ ਨਹੀਂ ਦਿੱਤਾ, ਕਿਸੇ ਨੇ ਗਲ ਨਹੀਂ ਘੁੱਟਿਆ, ਇੱਥੇ ਪੱਖੇ ਨਾਲ ਪਾ ਕੇ ਤੇ ਉਹ ਲਮਕ ਗਈ।
ਆਖਰ ਕਾਰਨ ਕੀ ਹੈ, ਕਿਉਂ ਉਹਨੇ ਖੁਦਕੁਸ਼ੀ ਕੀਤੀ? ਕੋਈ ਲੜਾਈ ਝਗੜਾ ਸੀ ਜਾਂ ਕੋਈ ਦਾਜ ਦਾ ਕੰਮ ਸੀ ਜਾਂ ਕੀ ਸੀ?
ਕੋਈ ਦਾਜ ਦਾ ਨਹੀਂ, ਕੋਈ ਲੈਣ ਦੇਣ ਨਹੀਂ ਹੋਇਆ, ਨਾ ਹੀ 1 ਰੁਪਈਏ ਦੀ ਚੀਜ਼ ਨਹੀਂ ਮੰਗੀ। ਜੇ ਮੰਗੀ ਆ ਤੇ ਇਹ ਸਾਨੂੰ ਸਬੂਤ ਕਰ ਦੇਣ ਵੀ ਮੰਗੀ।
ਫਿਰ ਕਾਰਨ ਕੀ, ਉਹਦੀ ਮੌਤ ਦਾ ਕਾਰਨ ਕੀ ਬਣਿਆ?
ਕਾਰਨ, ਮੌਤ ਦਾ ਕਾਰਨ ਇੱਕ ਤੇ ਮੋਬਾਈਲ ਮੰਗਦੀ ਸੀ ਤੇ ਇੱਕ ਗਲਤ ਹਰਕਤਾਂ ਕਰਦੀ ਸੀ ਉਹ ਆਪ। ਉਹ ਅੱਜ ਕੋਲ ਮੇਰੇ ਮੈਸੇਜ, ਆਡੀਓ ਸਭ ਕੁਝ ਮੇਰੇ ਕੋਲ ਹੈ। ਜੇ ਆਖੋ ਤਾਂ ਮੈਂ ਉਹ ਜੱਗ ਜ਼ਾਹਰ ਕਰ ਦੂੰਗਾ।
ਪਰ ਹੁਣ ਤੁਹਾਡੇ ਤੇ ਉਹਨਾਂ ਨੇ ਆਰੋਪ ਲਗਾ ਦਿੱਤੇ ਆ ਕਿ ਜਿਹੜਾ ਮੁੰਡਾ ਨੰਬਰ ਦੀ ਸੀ, ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਕੋਈ ਆਈ?
ਵੇਖੋ ਜੀ, ਮੁੰਡੇ ਦਾ ਟੈਸਟ ਕਰਾ ਲੈਣ, ਜੇ ਮਰਦ ਆ ਤੇ ਟੈਸਟ ਕਰਾ ਲੈਣ। ਬਾਕੀ ਜੇ ਮੇਰੇ ਤੇ ਆਰੋਪ ਲਾਇਆ, ਮੇਰੀਆਂ ਧੀਆਂ ਬਰਾਬਰ ਆ। ਸਮਝੋ ਜੇ ਮੈਂ ਉਹਨੂੰ ਕਿਹਾ ਤਾਂ ਮੈਂ ਆਪਦੀ ਧੀ ਨੂੰ ਕਹਿ ਤਾ। ਤੇ ਬਾਕੀ ਮੰਤਰੀ ਸਾਹਿਬ ਕੋਲ ਵੀ ਅਸੀਂ ਆਪਦਾ ਪੱਖ ਰੱਖਾਂਗੇ। ਜੇ ਅਸੀਂ ਦੋਸ਼ੀ ਹਾਂ ਤੇ ਸਾਨੂੰ ਸਜ਼ਾ ਹੋਵੇ, ਜੇ ਉਹ ਆ ਤੇ ਉਹਨਾਂ ਨੂੰ।
ਉਹਨਾਂ ਦੇ ਵੀ ਕਹਿਣਾ ਵਾ ਵੀ ਕੋਈ ਕਾਰ ਕੂਰ ਮੰਗਦੇ ਸੀ, ਕੋਈ ਗਹਿਣਾ ਜਿਹੜਾ ਉਹ ਵੀ ਨਾ ਸਾਂਭ ਲਿਆ ਸੀ।
ਕਾਰ ਸਾਡੇ ਘਰ ਖਲੋਤੀ ਹੈ ਜੀ, ਸਾਨੂੰ ਕਾਰ ਮੰਗਣ ਦੀ ਕੀ ਲੋੜ ਹੈ? ਜਿਹੜਾ ਗਹਿਣਾ ਵਾ ਉਹ ਖੁਦ ਇਹਦੀ ਚਾਚੀ ਨੇ ਇਹਦੇ ਗਲੋਂ ਲਵਾਇਆ ਵਾ, ਇਹ ਦਰਬਾਰ ਸਾਹਿਬ ਚੱਲੀ ਐ। ਤੇ ਉਹਨੇ ਆਖਿਆ ਵੀ ਪਹਿਲਾਂ ਗਹਿਣਾ ਲਾਹ, ਫੇਰ ਤੈਨੂੰ ਮੈਂ ਨਾਲ ਖੜਾਂਗਾ। ਉਹ ਗਹਿਣਾ ਉੱਦਾਂ ਹੀ ਉਹ ਨਾਲ ਲੈ ਆਈ ਆ। ਉਹਨੇ ਆ ਕੇ ਮੈਨੂੰ ਫੜਾਤਾ ਵਾ, ਮੈਂ ਕਿਹਾ ਪਾ ਲਾ। ਕਹਿੰਦੀ ਨਹੀਂ ਮੈਂ ਪਾਉਣਾ ਨਹੀਂ ਹੈ, ਕਦੀ ਲਾਹ ਲਾ ਕਦੀ ਪਾ ਲਾ, ਤੇ ਲੁੱਟ ਖੋਹ ਬੜੀ ਹੁੰਦੀ ਆ, ਮੈਂ ਨਹੀਂ ਪਾਉਣਾ। ਤੇ ਤੁਸੀਂ
ਜਿੱਦਣ ਨਵਨੀਤ ਦੀ ਮੌਤ ਹੋਈ ਉਦੋਂ ਤੁਸੀਂ ਸਾਰਾ ਪਰਿਵਾਰ ਕਿੱਥੇ?
ਉਦਣ ਵੇਖੋ ਜੀ, ਪਹਿਲਾਂ ਦੇ ਬੰਦੇ ਲੱਗੇ ਸੀ ਦਿਹਾੜੀ ਵਾਲੇ ਤੇ ਆਪਣਾ ਰੋਟੀਆਂ ਖਵਾਈਆਂ ਉਹਨੇ 12:30 ਵਜੇ ਉੱਠ ਕੇ। ਫਿਰ ਬਾਅਦ ਚ ਭਾਂਡੇ ਧੋ ਕੇ ਮੈਂ 1 ਕੁ ਦੇ 1:30 ਕੁ ਦੇ ਕਰੀਬ ਮੈਂ ਭੱਠੀ ਨੂੰ ਚਲੇ ਗਿਆ। ਮੈਂ ਸ਼ੈੱਡ 'ਚ ਬੰਦਿਆਂ ਕੋਲ ਬੈਠਾ ਰਿਹਾ। ਮੈਂ ਨਹੀਂ ਮੁੜ ਕੇ ਅੰਦਰ ਆਇਆ ਭਈ ਕੀ ਬਣਿਆ ਕੀ ਨਹੀਂ। ਬਾਕੀ ਜਿਹੜੀ ਮੇਰੇ ਘਰ ਦੀ ਆ, ਉਹ ਥੋੜ੍ਹੀ ਜਿਹੀ ਟੈਨਸ਼ਨ ਦੀ ਮਰੀਜ਼ ਆ, ਉਹ ਆਪਦੀ ਦਵਾਈ ਚੱਲਦੀ ਆ, ਦਵਾਈ ਖਾ ਕੇ ਤੇ ਉਹ ਲੰਮੇ ਪੈ ਗਈ। ਜਿਹੜੇ ਦੂਜੀ ਆਪਣੀ ਦੂਜੀ ਗੁੜੀਆ ਵਾ, ਉਹ ਛੋਟਾ ਬੇਟਾ ਵਾ ਵੱਡੀ ਨੂੰਹ ਦਾ, ਤੇ ਉਹ ਉਹਨੂੰ ਲੈ ਕੇ ਤੇ ਦੂਜੇ ਰੂਮ 'ਚ ਪੈ ਗਈ।
ਫਿਰ ਇਹ ਜਿਹੜੀ ਡੈੱਡ ਬੋਡੀ ਕਿੰਨੇ ਉਤਾਰੀ, ਕਿੰਨੇ ਫਿਰ ਕਿਸ ਤਰ੍ਹਾਂ ਲਾਈ?
ਇਹ ਡੈੱਡ ਬੋਡੀ ਜਦੋਂ ਮੈਨੂੰ ਬੇਟੇ ਮੇਰੇ ਨੇ ਫੋਨ ਕੀਤਾ ਵਾ, ਮੈਂ ਅੱਗੇ ਵੀ ਤੁਹਾਨੂੰ ਦੱਸਿਆ ਵੀ ਸਾਡੇ ਤੋਂ ਤੀਜਾ ਚੌਥਾ ਫੋਨ ਨਹੀਂ ਹੈਗਾ। ਸਾਡੇ ਤੋਂ ਬਸ ਇਹੋ ਤਿੰਨ ਫੋਨ ਨੇ। ਘਰ ਦੇ ਵਿੱਚ ਅਸੀਂ ਫੋਨ ਨਹੀਂ ਰੱਖਿਆ ਵੀ ਕੋਈ ਗਲਤ ਗੱਲ ਹੋਊਗੀ ਕਿ ਨਿਆਣੇ ਦਾ ਨਾਂ ਲੱਗੂਗਾ। ਤੇ ਇਹਨੂੰ ਮੈਂ ਮੁੰਡੇ ਨੂੰ ਫੋਨ, ਇਹਨਾਂ ਫੋਨ ਕੀਤਾ, ਮੈਂ ਉਹ ਟਾਈਮ ਸਕੂਲ ਆ। ਸਕੂਲੋਂ ਮੈਂ ਦੱਸਦਾ, ਮੇਰੇ ਤੋਂ ਬੈਟਰੀ ਵਾਲੀ ਸਕੂਟਰੀ ਮਤਲਬ ਤੁਰਦੀ ਨਹੀਂ, ਜ਼ਿਆਦਾ ਭੱਜਦੀ ਨਹੀਂ ਗੀ। ਮੈਂ ਮੁੰਡੇ ਨੂੰ ਫੋਨ ਕੀਤਾ ਵਾ, ਉਹ ਆਪਣੇ ਕੋਲ ਵੀਡੀਓ ਮਤਾ ਹੈਗੀਆਂ ਭਈ 8 ਵਜੇ ਤੋਂ ਲੈ ਕੇ ਮੁੰਡਾ ਉੱਥੇ ਕੰਮ ਕਰਨ ਡਿਆ ਵਾ। ਤੇ ਇਹ ਮੇਰੇ ਆਉਣ ਤੋਂ ਪਹਿਲਾਂ ਮੁੰਡਾ ਨਾਲ ਹੀ ਪੰਪ ਆ ਆਪਣੇ ਇੱਥੇ, ਤੇ ਮੁੰਡਾ ਪਹਿਲਾਂ ਆ ਗਿਆ ਵਾ। ਇਹਨੇ ਆ ਕੇ ਧੱਕਾ ਮਾਰਿਆ ਬੂਹੇ ਨੂੰ, ਤਿੰਨ ਧੱਕੇ ਮਾਰੇ, ਤੀਜੇ ਧੱਕੇ ਨਾਲ ਕੁੰਡੀ ਪੁੱਟੀ ਗਈ। ਆ ਕੇ ਇਹਨਾਂ ਦਾ ਥੱਲੇ ਇਹਨੇ ਮੁੰਡੇ ਨੇ ਚੁੱਕੀ ਆ ਤੇ ਕੁੜੀ ਨੇ ਗਲ ਚੋਂ ਸਾਫਾ ਲਾਹਿਆ ਵਾ ਤੇ ਇਹਨਾਂ ਵੇਖਿਆ ਵੀ ਕੋਈ ਸਾਹ ਹੋਊਗਾ। ਓਨੇ ਚਿਰ ਨੂੰ ਮੈਂ ਵੀ ਆ ਗਿਆ, ਪਰ ਉਹਦੀ ਡੈਥ ਹੋ ਚੁੱਕੀ ਹੈ।
ਤੁਹਾਡੇ ਤੇ ਹੀ ਪਰਿਵਾਰ ਆਰੋਪ ਕਿਉਂ ਲਗਾ ਰਿਹਾ?
ਇਹ ਤੁਹਾਨੂੰ ਪਰਿਵਾਰ ਨੂੰ ਪਤਾ ਹੋਊਗਾ। ਜਦੋਂ ਮੰਨ ਲਓ, ਜੇ ਮੰਨ ਲਾ ਪਰਿਵਾਰ ਨੇ ਲਾਏ ਸੀ, ਪਰਿਵਾਰ ਮੇਰੇ ਕੋਲ ਆਉਂਦਾ, ਆਪਦਾ ਪੱਖ ਰੱਖਦਾ ਮੇਰੇ ਕੋਲ। ਤੇ ਹੁਣ ਇਹ ਥੋੜ੍ਹਾ ਵੀ ਅੱਜ ਉਹਦੀ ਜਾਨ ਚਲੇ ਗਈ ਆ ਤੇ ਇਹ ਆਰੋਪ ਲਾਉਣ ਡੇ ਆ, ਉਹਦੇ ਹੁੰਦਿਆਂ ਗੱਲ ਕਰਦੇ। ਮੈਂ ਵੀ ਮੰਨਦਾ ਵੀ ਹਾਂ ਠੀਕ ਆ, ਨੂੰਹ ਸਾਡੀ ਵੀ ਕਹਿਣ ਡਈ ਆ। ਇਸ ਤਰ੍ਹਾਂ ਗਲਤ ਗੱਲ ਹੈ।
ਹੁਣ ਫਿਰ ਜੋ ਤੁਹਾਡੇ ਤੇ ਆਰੋਪ ਲਗਾਏ ਗਏ ਉਹ
ਬੇਬੁਨਿਆਦ ਹੈ ਜੀ, ਬੇਬੁਨਿਆਦ।
ਕੀ ਮੰਗ ਕਰਦੇ ਤੁਸੀਂ?
ਇਹ ਚੀਜ਼ ਦੀ ਮੈਂ ਅੱਗੇ ਵੀ ਤੁਹਾਨੂੰ ਦੱਸਿਆ, ਇਹ ਚੀਜ਼ ਦੀ ਮੈਂ ਸਹੁੰ ਦੇਣ ਨੂੰ ਟਾਹਲਾ ਸਾਹਿਬ ਤਿਆਰ ਹਾਂ। ਤੇ ਇਹ ਵੀ ਜੇ ਬਾਹਲੀ ਗੱਲ, ਇਹ ਵੀ ਟਾਹਲਾ ਸਾਹਿਬ ਆਉਂਦੇ, ਮੈਂ ਵੀ ਆਉਂਦਾ। ਉੱਥੇ ਆ ਕੇ ਇਹ ਵੀ ਸਹੁੰ ਖਾ ਜਾਣ, ਜੇ ਇਹ ਸੱਚੇ ਤੇ ਇਹ ਖਾ ਜਾਣ, ਜੇ ਮੈਂ ਸੱਚਾ ਤਾਂ ਮੈਂ ਖਾ ਜਾਵਾਂ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਮੰਗ ਮੈਂ ਇਹ ਆ ਨਾ ਵੀ ਬਿਲਕੁਲ ਇਨਸਾਫ ਹੋਣਾ ਚਾਹੀਦਾ, ਗਲਤ ਕੰਮ ਨਹੀਂ ਹੋਣਾ ਚਾਹੀਦਾ।